ਮੈਡਮ, ਪਹਿਲੇ ਤਾਂ 18 ਸਾਲ ਪਹਿਲੇ ਤਾਂ ਕੁਝ ਨਹੀਂ ਸੀ ਮਨ 'ਚ, ਸਿਰਫ ਕੰਮ ਕਰ ਰਹੇ ਸੀਗੇ, ਲਾਈਫ ਦਾ ਕੋਈ ਏਮ ਨਹੀਂ ਸੀ।
ਜੀ। ਹੂੰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
18 ਸਾਲਾਂ ਬਾਅਦ ਸਾਨੂੰ ਇੱਕ ਬੱਚਾ ਪਰਮਾਤਮਾ ਨੇ ਬੇਟੀ ਦਾ ਧੰਨ ਦਿੱਤਾ। ਮੈਂ ਟੋਏ ਕਾਰ ਵੀ ਇਹਦੀ ਲਿਆਇਆ ਜੀ, ਸੇਮ ਹੈ, ਉਹਦੀ ਕਾਪੀ ਹੈ ਛੋਟੀ ਉੱਪਰ ਪਈ ਹੈ।
ਜੀ।
ਮੈਂ ਵੀ ਇਹਦੇ ਨਾਲ ਬੈਠਣਾ ਚਾਹੁੰਦਾ, ਮਤਲਬ ਕਿ ਉਹਦੇ 'ਚ ਤਾਂ ਇਕੱਲੀ ਬੈਠਦੀ ਸੀ।
ਹੂੰ।
ਵੈਸੇ ਬੇਸਿਕਲੀ 2 ਲੱਖ ਤੋਂ ਸ਼ੁਰੂ ਹੋ ਜਾਂਦਾ, ਲੇਕਿਨ ਅਸੀਂ ਇਹਦੇ ਵਿੱਚ ਕੋਈ ਐਕਸਟਰਾ ਆਰਡੀਨਰੀ ਚੀਜ਼ਾਂ ਲਗਾਈਆਂ, ਜਿਹਦੇ ਕਰਕੇ ਮੇਰਾ 50-60 ਹਜ਼ਾਰ ਰੁਪਈਆ ਇਹ 'ਚ ਫਾਲਤੂ ਲੱਗ ਗਿਆ।
ਹਾਂਜੀ। ਜੀ।
ਫਿਰ ਅਸੀਂ ਇਹਦੇ ਪਹਿਲੇ ਪੈਟਰਨ ਬਣਾਏ, ਉਹ ਵੀ ਗੱਤੇ ਦੇ ਬਣਾਏ।
ਹੂੰ।
ਗੱਤੇ ਦੇ ਬਣਾ ਕੇ ਉਸ ਤੋਂ ਬਾਅਦ ਅਸੀਂ ਇਹਨੂੰ ਬਿਲਕੁਲ ਛੋਟੀ ਅਮਰੀਕਨ ਈ ਵਿਲੀ ਦੀ ਸ਼ੇਪ ਦਿੱਤੀ ਹੈ ਜੀ।
ਅੱਛਾ। ਹੂੰ।
ਨੀਅਰ ਅਬਾਊਟ 4 ਕੁ ਮਹੀਨੇ ਦਾ ਸਾਨੂੰ ਸਮਾਂ ਲੱਗ ਗਿਆ ਬਣਾਉਣ ਵਾਸਤੇ।
ਅੱਛਾ ਜੀ, 4 ਮਹੀਨੇ ਦੇ ਵਿੱਚ ਬਣ ਗਈ ਸੀ।
4 ਮਹੀਨੇ ਦੇ ਵਿੱਚ ਇਹ ਬਣਦੀ ਹੈ ਜੀ। ਪਲੱਸ
ਫੋਨ ਵੀ ਉਸੇ ਤਰੀਕੇ ਨਾਲ ਰੱਖਿਆ ਜੋ ਐਕਚੁਅਲ ਚ ਅਮਰੀਕਨ ਵਿਲੀ ਦਾ ਮਾਡਲ।
ਜੋ ਐਕਚੁਅਲ ਓਰੀਜਨਲ ਹੈ, ਓਰੀਜਨਲ ਹੀ ਹੈ, ਓਰੀਜਨਲ ਹੈ, ਆਰਮੀ ਕੈਂਪ ਚੋਂ ਲੈ ਕੇ ਆਇਆ।
ਜੀ ਜੀ ਜੀ। ਸਤਿ ਸ਼੍ਰੀ ਅਕਾਲ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਲੁਧਿਆਣੇ ਦੇ ਵਿੱਚ ਤੁਹਾਨੂੰ ਇੱਕ ਬਹੁਤ ਖਾਸ ਚੀਜ਼ ਦਿਖਾਉਣ ਜਾ ਰਹੇ ਹਾਂ। ਗਾਣੇ ਤੁਸੀਂ ਸਾਰੇ ਸੁਣਦੇ ਹੋ, ਘੁਮਾਉਣ ਵਾਸਤੇ ਜਿਹੜੇ Thar ਹੁੰਦੀ ਆ ਉਹ ਬਹੁਤ ਸ਼ੌਂਕ ਰੱਖਦੇ ਨੇ ਲੋਕ ਜਿਹੜੇ ਕਿ ਸਾਡੇ ਕੋਲ Thar ਹੋਵੇ। ਹਰ ਇੱਕ ਕਹਿ ਲਓ ਵੀ ਇਸ ਵੇਲੇ ਯੂਥ ਦੀ ਜੇ ਗੱਲਬਾਤ ਕੀਤੀ ਜਾਵੇ, Thar ਸਭ ਦੀ ਫੇਵਰੇਟ ਰਹਿੰਦੀ ਹੈ। ਪਰ ਤੁਸੀਂ ਕਦੀ ਦੇਖੀ ਹੈ Thar 2 ਫਿੱਟ ਦੀ? ਔਰ ਗੱਲਬਾਤ ਕੀਤੀ ਜਾਵੇ ਇਸ ਦੇ ਵਿੱਚ ਬੈਟਰੀ ਆਪਰੇਟਡ ਹੈ, ਕੋਈ ਪੈਟਰੋਲ ਕੋਈ ਡੀਜ਼ਲ ਦਾ ਖਰਚਾ ਨਹੀਂ, ਬੈਟਰੀ ਆਪਰੇਟਡ ਹੈ। ਜਿਨ੍ਹਾਂ ਨੇ ਬਣਾਈ ਹੈ, ਗੱਲਬਾਤ ਕਰਦੇ ਹਾਂ। ਇੱਕ ਖਾਸ ਕਹਿ ਲਓ ਵੀ ਇਸ Thar ਦੇ ਪਿੱਛੇ ਰੀਜ਼ਨ ਹੈ, ਇਸ ਨੂੰ ਬਣਾਉਣ ਦੇ ਪਿੱਛੇ ਰੀਜ਼ਨ ਵੀ ਹੈ। ਤੇ ਤੁਸੀਂ ਤਾਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਬਿਲਕੁਲ ਯੂਨੀਕ ਤਰੀਕੇ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ। ਅਮਰੀਕਨ ਵਿਲੀ ਜੋ ਕਿ ਇੱਕ ਮਾਈਂਡ 'ਚ ਆਈਡੀਆ ਆਇਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਪ੍ਰਦੀਪ ਕੁਮਾਰ ਜੀ ਮੌਜੂਦ ਨੇ। ਤਾਂ ਪ੍ਰਦੀਪ ਕੁਮਾਰ ਜੀ ਸਾਡੇ ਨਾਲ ਮੌਜੂਦ ਹੈ। ਸਰ, ਕਿਵੇਂ ਆਇਆ ਦਿਮਾਗ ਦੇ ਵਿੱਚ, ਤਿਆਰ ਕਰਤੀ ਇੱਕ ਅਮਰੀਕਨ ਵਿਲੀ ਤੇ ਅਸੀਂ ਦੇਖਿਆ ਖਾਸ ਤਸਵੀਰਾਂ ਇਹਦੀਆਂ, ਬੈਟਰੀ ਦੇ ਨਾਲ ਜਿਹੜੀ ਇਹ ਚੀਜ਼ ਤਿਆਰ ਕੀਤੀ ਗਈ ਹੈ?
ਮੈਡਮ, ਪਹਿਲੇ ਤਾਂ 18 ਸਾਲ ਪਹਿਲੇ ਤਾਂ ਕੁਛ ਨਹੀਂ ਸੀ ਮਨ 'ਚ, ਸਿਰਫ ਕੰਮ ਕਰ ਰਹੇ ਸੀਗੇ, ਲਾਈਫ ਦਾ ਕੋਈ ਏਮ ਨਹੀਂ ਸੀ। ਤੇ ਪਰ ਲੇਕਿਨ ਹੁਣ ਸਾਨੂੰ 18 ਸਾਲਾਂ ਬਾਅਦ ਸਾਨੂੰ ਇੱਕ ਬੱਚਾ ਪਰਮਾਤਮਾ ਨੇ ਬੇਟੀ ਦਾ ਧਨ ਦਿੱਤਾ। ਤੇ ਮੇਰੀ ਉਮਰ ਕੋਈ 46 ਦੇ ਅਰਾਊਂਡ ਹੈਗੀ ਹੈ ਤੇ ਮਿਸਿਸ ਹੈ ਮੇਰੀ, ਇਹ ਪਵਨ ਕੁਮਾਰੀ ਇਹਦਾ ਨਾਮ ਹੈ, ਮੇਰਾ ਨਾਮ ਪ੍ਰਦੀਪ ਹੈ। ਤੇ ਇਹਨਾਂ ਨੂੰ ਟੂ ਵੀਲਰ ਵਗੈਰਾ ਨਹੀਂ ਸੀ ਚਲਾਉਣੇ ਆਉਂਦਾ ਤੇ ਕੁਛ ਪਰਮਾਤਮਾ ਨੇ ਜਦੋਂ ਬੱਚਾ ਦਿੱਤਾ, ਉਸ ਤੋਂ ਬਾਅਦ ਇਹਨੂੰ ਸੀਟ ਜਿਹੜੀ ਹੈ ਸਕੂਲ 'ਚੋਂ BCM 'ਚ ਮਿਲੀ। ਫਿਰ ਅਸੀਂ ਚਾਹੁੰਦੇ ਸੀ ਵੀ ਚਲੋ ਮੈਂ ਹੁਣ ਕੰਮ 'ਤੇ ਜਾਣਾ, ਸਾਰੇ ਕੰਮ ਦੇਖਣੇ ਪੈਂਦੇ ਆ, ਪਰ ਉਹਦੇ ਵਾਸਤੇ ਕੋਈ ਛੋਟੀ ਜਿਹੀ ਕੋਈ ਦਿਮਾਗ 'ਚ ਆਇਆ ਵੀ ਉਹਨਾਂ ਦੇ ਚਾਅ ਕਿੱਦਾਂ ਲਾਹੀਏ।
ਬੱਚੇ ਟੋਏ ਕਾਰ ਮੰਗਦੇ ਆ, ਤੁਸੀਂ ਤਾਂ ਉਹਦੇ ਵਾਸਤੇ ਇੱਕ ਕਹਿ ਲਓ ਵੀ ਪੂਰੀ ਇਹੋ ਜਿਹੀ ਚੀਜ਼ ਤਿਆਰ ਕਰਤੀ, ਸਾਰੀ ਉਮਰ ਯਾਦ ਰੱਖਣ ਵਾਲੀ ਚੀਜ਼ ਹੈ।
ਬਿਲਕੁਲ ਜੀ, ਮੈਂ ਟੋਏ ਕਾਰ ਵੀ ਇਹਦੀ ਲਿਆਇਆ ਜੀ, ਸੇਮ ਹੈ, ਉਹਦੀ ਕਾਪੀ ਹੈ, ਛੋਟੀ ਉੱਪਰ ਪਈ ਹੈ ਮੇਰੇ ਕੋਲ, ਬਲੂ ਕਲਰ ਦੀ ਹੈ। ਉਹਨੂੰ ਦੇਖ ਕੇ ਫਿਰ ਮੇਰੇ ਮਨ 'ਚ ਆਇਆ ਵੀ ਇਹਨੂੰ ਕਿਉਂ ਨਾ ਹੁਣ ਮੈਂ ਵੀ ਇਹਦੇ ਨਾਲ ਬੈਠਣਾ ਚਾਹੁੰਦਾ, ਮਤਲਬ ਕਿ ਉਹਦੇ 'ਚ ਤਾਂ ਇਕੱਲੀ ਬੈਠਦੀ ਸੀ ਤੇ ਹੁਣ ਮੈਂ ਚਾਹੁੰਦਾ ਸੀ ਵੀ ਮੈਂ ਵੀ ਇਹਦੇ ਨਾਲ ਬੈਠ ਕੇ ਆਪਣੀ ਲਾਈਫ ਇੰਜੋਏ ਕਰਾਂ।
ਜੀ ਜੀ ਜੀ
ਤੇ ਤਾਂ ਫਿਰ ਅਸੀਂ ਇਹਨੂੰ, ਮੇਰੇ ਮਨ 'ਚ ਆਇਆ ਵੀ ਇਹਨੂੰ ਬਣਾਈਏ। ਤੇ ਜਦੋਂ ਮੈਂ ਬਹੁਤ ਮਤਲਬ ਕਿ 1993 ਦੇ ਵਿੱਚ ਮੈਂ ਪੜ੍ਹਿਆ, ਮੈਟ੍ਰਿਕ ਕੀਤੀ, ਉਸ ਤੋਂ ਬਾਅਦ ਮੈਂ ਕਾਰ ਮਕੈਨਿਕੀ ਦਾ ਕੰਮ ਸਿੱਖਿਆ, ਫੀਡਾ ਅੰਬੈਸਡਰਾਂ ਦਾ ਸਮਾਂ ਸੀ। ਤੇ ਹੁਣ ਉਦੋਂ ਮਨ 'ਚ ਸੀ ਵੀ ਕੋਈ ਜਦੋਂ ਕੋਈ ਪਰਮਾਤਮਾ ਨੇ ਕੁਝ ਪੈਸੇ ਦਿੱਤੇ ਦੋ ਤਾਂ ਫਿਰ ਬਣਾਵਾਂਗੇ ਆਪਣੀ ਕੋਈ ਚੀਜ਼, ਪੈਸ਼ਨ ਪੂਰਾ ਕਰਾਂਗੇ।
ਕਿੰਨਾ ਕੁ ਖਰਚਾ ਲੱਗਦਾ ਇਹਨੂੰ ਬਣਾਉਣ ਦੇ ਵਿੱਚ?
ਮੈਡਮ, ਖਰਚਾ ਤੋਂ ਜ਼ਿਆਦਾ ਤੁਹਾਨੂੰ ਇਹਦੇ 'ਚ ਮੇਨ ਸ਼ੌਂਕ ਦੀ ਗੱਲ ਹੈ, ਖਰਚਾ ਨਹੀਂ ਇਹਦੇ 'ਚ ਅਕਾਊਂਟ ਹੁੰਦਾ।
ਨਹੀਂ, ਜੇ ਕਿਸੇ ਨੇ ਬਣਵਾਣੀ ਹੋਵੇ, ਹੁਣ ਇੱਕ ਇੱਕ ਪਿਓ ਨੇ ਆਪਣੀ ਧੀ ਨੂੰ ਇੰਨਾ ਸੋਹਣਾ ਤੋਹਫਾ ਦਿੱਤਾ ਹੈ ਤੇ ਹਰ ਕੋਈ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਖੁਸ਼ ਰੱਖੀਏ। ਖਿਡੌਣੇ ਵਾਸਤੇ ਤਾਂ ਸਾਰੇ ਘਰ ਭਰ ਦਿੰਦੇ ਆ, ਪਰ ਇਹ ਚੀਜ਼ ਉਹਦੇ ਵਾਸਤੇ ਯਾਦਗਾਰ ਰਹਿਣ ਵਾਲੀ ਹੈ।
ਮੈਂ ਖਰਚਾ ਵੈਸੇ ਬੇਸਿਕਲੀ 2 ਲੱਖ ਤੋਂ ਸ਼ੁਰੂ ਹੋ ਜਾਂਦਾ ਹੈ, ਲੇਕਿਨ ਅਸੀਂ ਇਹਦੇ ਵਿੱਚ ਕੋਈ ਐਕਸਟਰਾ ਆਰਡੀਨਰੀ ਚੀਜ਼ਾਂ ਲਗਾਈਆਂ ਜਿਹਦੇ ਕਰਕੇ ਮੇਰਾ 50-60 ਹਜ਼ਾਰ ਰੁਪਈਆ ਇਹ 'ਚ ਫਾਲਤੂ ਲੱਗ ਗਿਆ।
ਜੀ, ਕਿਵੇਂ ਸਰ, ਕਿਵੇਂ ਮੈਮ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗੀ, ਕਿੱਦਾਂ ਦਾ ਲੱਗਿਆ? ਤੋਹਫਾ ਤੁਹਾਡੇ ਵਾਸਤੇ ਵੀ ਹੈ ਤੇ ਬੱਚੇ ਵਾਸਤੇ ਵੀ ਹੈ, ਇੱਕ ਸਹੂਲਤ ਤੁਹਾਨੂੰ ਇਹਦੀ ਮਿਲ
ਹਾਂਜੀ ਮੈਡਮ, ਸਾਡੇ ਦੋਨਾਂ ਵਾਸਤੇ ਹੈ, ਮਾਂ ਵਾਸਤੇ, ਧੀ ਵਾਸਤੇ।
ਜੀ, ਚਲਾਉਂਦੇ ਹੋ ਬਹਿ ਕੇ ਵੀ?
ਹਾਂਜੀ ਮੈਡਮ, ਮੈਂ ਜ਼ਰੂਰ ਚਲਾਉਂਦੀ ਹਾਂ। ਮੈਂ ਟਿਊਸ਼ਨ ਛੋੜਨੇ ਜਾਂਦੀ ਹਾਂ, ਲੈ ਕੇ ਆਉਂਦੀ ਹਾਂ।
ਫਿਰ ਲੋਕੀ ਪੁੱਛਦੇ ਹੋਣੇ ਆ ਵੀ ਇਹ ਲੋਕ ਇਹ ਤਾਂ ਅਲੱਗ ਹੀ ਗੱਡੀ ਦੇ ਵਿੱਚ ਨਾਲ।
ਹਾਂ, ਜ਼ਰੂਰ ਪੁੱਛਦੇ ਆ ਮੈਡਮ ਲੋਕੀ, ਸੈਲਫੀਆਂ, ਅਸੀਂ ਉਤਰ ਜਾਂਦੇ ਹਾਂ ਆਪਣੀ ਗੱਡੀ ਤੋਂ, ਲੋਕੀ ਬੈਠ ਕੇ ਸੈਲਫੀਆਂ ਲੈਂਦੇ ਨੇ।
ਜੀ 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 ਖੁਸ਼ੀ ਹੁੰਦੀ ਹੈ।
ਬਹੁਤ ਵਧੀਆ, ਕਿ ਮੈਨੂੰ ਸਹੂਲਤ ਮਿਲ ਗਈ ਬਹੁਤ ਵੱਡੀ ਕਿ ਮੈਨੂੰ ਬਿਲਕੁਲ ਟੂ ਵੀਲਰ ਤੇ ਬਿਲਕੁਲ ਨਹੀਂ ਆਉਂਦਾ। ਫਿਰ ਮੈਨੂੰ ਕਿਸੇ ਵੱਲ ਦੇਖਣੇ ਪੈਂਦਾ ਸੀ ਕਿ ਇਹ ਕੰਮ ਤੇ ਗਏ ਨੇ, ਇਹਨੂੰ ਪਿੱਛੋਂ ਕੌਣ ਟਿਊਸ਼ਨ ਤੋਂ ਲੈਣ ਜਾਊਗਾ। ਜਿਵੇਂ ਕਿਸੇ ਨੂੰ ਕਹਿਣਾ ਵੀ ਮੈਨੂੰ ਐਕਟਿਵਾ ਦੇ ਨਾਲ ਬਿਠਾ ਦਿਓ, ਮੈਂ ਗੁੜੀਆ ਲੈ ਆਵਾਂ। ਪਰ ਇਹਨਾਂ ਨੇ ਆਹ ਚੀਜ਼ ਮਹਿਸੂਸ ਕੀਤੀ ਨਹੀਂ ਕਿ ਆਪਣੀ ਚੀਜ਼ ਹੈ, ਆਪੇ ਲੈ ਕੇ ਆ ਦੋ, ਕਿ ਠੰਡ ਦਾ ਮੌਸਮ ਆ ਗਿਆ, ਬੱਚਾ ਛੋਟਾ, ਆਪਾਂ ਰੋਜ਼ ਥੋੜਾ ਕਿਸੇ ਤਰਲੇ ਮਾਰਨੇ ਆ।
ਬਿਲਕੁਲ ਬਿਲਕੁਲ
ਇਹ ਸਾਰੀਆਂ ਸਹੂਲਤਾਂ ਦੇਖੀਆਂ ਇਹਨਾਂ ਨੇ ਮੇਰੀਆਂ।
ਜੀ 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 ਸਰ, ਕੀ ਕੀ ਇਹਦੇ ਦਿਖਾਓਗੇ ਕਿਵੇਂ ਇਹਨੂੰ ਤਿਆਰ ਕੀਤਾ ਗਿਆ?
ਹਾਂ, ਮੈਨੂੰ ਵਧੀਆ ਲੱਗਿਆ।
ਮੈਡਮ, ਇਹ ਬੇਸਿਕਲੀ ਮੇਰੇ ਦੋਸਤ ਹੈ ਮੋਗਾ ਤੋਂ ਪਰਮ ਮੋਡੀਫਿਕੇਸ਼ਨ ਨੰਬਰ ਦਿੱਤਾ ਇਹਨਾਂ ਨੇ। ਇਹ ਮੇਰੇ ਦੋਸਤ ਸੀਗੇ, ਹੁਣ ਮੈਂ ਪਹਿਲੇ YouTube ਤੇ ਸਰਚ ਕੀਤੀ ਵੀ ਇਹਨੂੰ ਕਿਸ ਤਰ੍ਹਾਂ ਬਣਾਉਣਾ, ਕਿਸ ਤਰ੍ਹਾਂ।
ਫਿਰ ਮੈਂ ਦੇਖਿਆ, ਪਹਿਲੇ ਬਠਿੰਡੇ ਗਿਆ, ਮੁਕਤਸਰ ਗਿਆ, ਕਾਫੀ ਅਬਲੂ ਕੋਟਲੀ ਇੱਕ ਜਗ੍ਹਾ, ਉੱਥੇ ਵੀ ਗਿਆ, ਪਰ ਲੇਕਿਨ ਉੱਥੇ ਬਿਲਕੁਲ ਹੀ ਨਾ ਟੀਨ ਟਾਈਪ ਸਮਾਨ ਸੀਗਾ, ਮੈਨੂੰ ਜਚਿਆ ਨਹੀਂ। ਪਰ ਇਹ ਕਿ ਵੀ ਕੁਛ ਆਪ ਕੁਛ ਮੈਂ ਸਰਚ ਕਰਕੇ ਬਣਾਈ ਹੈ। ਫਿਰ ਮੇਰੇ ਦੋਸਤ ਹੈ ਪਰਮ ਆਟੋ ਵਾਲੇ ਮੋਗੇ ਤੋਂ, ਸੰਤਾ ਸਿੰਘ ਮਾਰਕੀਟ ਉਹਨਾਂ ਦੀ ਸ਼ਾਪ ਹੈ, ਉਹਨਾਂ ਨੇ ਫਿਰ ਮੈਨੂੰ ਗਾਈਡ ਕੀਤਾ ਵੀ ਯਾਰ ਤੂੰ ਮੇਰੇ ਕੋਲ ਆ। ਫਿਰ ਅਸੀਂ ਇਹਦੇ ਪਹਿਲੇ ਪੈਟਰਨ ਬਣਾਏ, ਉਹ ਵੀ ਗੱਤੇ ਦੇ ਬਣਾਏ। ਗੱਤੇ ਦੇ ਬਣਾ ਕੇ ਉਸ ਤੋਂ ਬਾਅਦ ਅਸੀਂ ਇਹਨੂੰ ਬਿਲਕੁਲ ਛੋਟੀ ਅਮਰੀਕਨ ਈ ਵਿਲੀ ਦੀ ਸ਼ੇਪ ਦਿੱਤੀ ਹੈ ਜੀ।
ਅੱਛਾ ਜੀ।
ਹਾਂ, ਮਤਲਬ ਕਿ ਵਿਲੀ ਤੋਂ ਪ੍ਰਭਾਵਿਤ ਸੀਗਾ ਮੈਂ, ਵਿਲੀ ਆਪਾਂ ਬਣਾਉਣੀ ਹੈ ਲੇਕਿਨ ਛੋਟੀ ਕਿਸ ਤਰ੍ਹਾਂ, ਮਿਸਿਸ ਕਿਸ ਤਰ੍ਹਾਂ ਚਲਾਵੇ, ਉਹ ਸੀਗਾ ਮੇਨ ਮੋਟਿਵ ਇਹ ਸੀ। ਫਿਰ ਮੈਂ ਇਹਨੂੰ ਅਸੀਂ ਹੌਲੀ ਹੌਲੀ ਇਹਨੂੰ ਨੀਅਰ ਅਬਾਊਟ 4 ਕੁ ਮਹੀਨੇ ਦਾ ਸਾਨੂੰ ਸਮਾਂ ਲੱਗ ਗਿਆ ਬਣਾਉਣ ਵਾਸਤੇ।
4 ਮਹੀਨੇ ਦੇ ਵਿੱਚ ਬਣ ਗਈ।
4 ਮਹੀਨੇ ਦੇ ਵਿੱਚ ਇਹ ਬਣਦੀ ਹੈ ਜੀ। ਤੇ ਮਤਲਬ ਕਿ ਇਹ ਕੋਈ ਈਜ਼ੀ ਪ੍ਰੋਜੈਕਟ ਨਹੀਂ ਹੈ, ਆਪਾਂ ਕਹਿ ਸਕਦੇ ਵੀ ਹੁਣੇ ਜਾਓ, ਪੈਸੇ ਦਿਓ, ਲੈ ਆਓ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਮਿਹਨਤ ਹੈ, ਸਾਰੇ ਵੀਲ ਵਗੈਰਾ ਸਾਰੇ ਆਪ ਇਕੱਠੇ ਕੀਤੇ ਆ, ਛੋਟੇ ਛੋਟੇ ਪਾਰਟ ਹੋ ਗਏ, ਇਹ ਹੋ ਗਿਆ ਟੀਕ ਵੁੱਡ ਦਾ ਕੰਮ, ਇਹ ਹੋ ਗਏ, ਇਹ LED lights ਹੈ, ਜਾਂ ਇਹ ਜਿਹੜਾ ਫਰਵਾ ਬਣਾਇਆ ਗੜਾ, ਇਹ ਵੀ ਰੇਗਿਸਤਾਨ ਦੇ ਵਿੱਚ ਅਮਰੀਕਨ ਵਿਲੀ ਦੀ ਇੱਕ ਲੁੱਕ ਸੀ।
ਹਾਂਜੀ ਹਾਂਜੀ ਜੀ ਜੀ
ਪਲੱਸ ਇਹ ਇੱਕ ਆਰਮੀ ਵਾਲਿਆਂ ਦਾ ਫੋਨ ਹੈ।
ਫੋਨ, ਜੀ ਜੀ
ਇਹ ਵੀ ਜਿਹੜਾ ਆਪਰੇਟੇਬਲ ਹੁੰਦਾ ਸੀ ਉਸ ਟਾਈਮ ਜਦੋਂ ਆਰਮੀ ਚੱਲਦੀ ਸੀ।
ਜੀ ਜੀ
ਉਹਦੇ ਪਿੱਛੇ ਸਾਈਨ ਦੇਣ ਵਾਸਤੇ ਉਹਨਾਂ ਨੇ ਇੱਕ ਐਸਾ ਸਕਰੋਲ ਕਰਨ ਵਾਸਤੇ ਜਗ੍ਹਾ ਬਣਾਈ ਹੋਈ ਹੈ।
ਅਰੇ ਵਾਹ, ਫੋਨ ਵੀ ਉਸੇ ਤਰੀਕੇ ਨਾਲ ਰੱਖਿਆ ਜੋ ਐਕਚੁਅਲ ਚ ਅਮਰੀਕਨ ਵਿਲੀ ਦਾ ਮਾਡਲ।
ਓਰੀਜਨਲ ਹੀ ਹੈ, ਓਰੀਜਨਲ ਹੈ, ਆਰਮੀ ਕੈਂਪ ਚੋਂ ਲੈ ਕੇ ਆਇਆ। ਔਰ ਪਲੱਸ ਪਾਣੀ ਦੀ ਲੋੜ ਪੈਂਦੀ ਸੀ ਉਹਨਾਂ ਨੂੰ, ਇਹ ਟੈਂਕ ਇੱਕ ਉਹਨਾਂ ਵੱਡੇ ਲੱਗੇ ਹੁੰਦੇ ਸੀ, 10 ਲੀਟਰ ਦਾ ਛੋਟਾ ਕੱਟ ਕੇ ਅਸੀਂ ਇਹਨੂੰ ਸੈੱਟ ਕੀਤਾ।
ਅੱਛਾ ਜੀ।
ਔਰ ਜਿਹੜਾ ਡਿਫਰੈਂਸ਼ੀਅਲ ਹੈ, ਜਿਹੜੇ ਪਿਛਲੇ ਵੀਲ ਹੈ, ਉਹ ਵੀ ਇਹਦੀ ਸੀ CY gold original company ਆਉਂਦੀ ਹੈ ਇੱਕ, ਉਹਨਾਂ ਦਾ ਈ ਰਿਕਸ਼ਾ ਦਾ ਜਿਹੜਾ ਲੋਡਰ ਦਾ ਸਮਾਨ ਹੈ ਚ ਮਾਲ ਢੋਣ ਵਾਲੀਆਂ ਜਿਹੜੀਆਂ ਗੱਡੀਆਂ, ਉਹ ਪਾਇਆ। ਫਿਰ ਗੱਡੀ ਪਲਟਣ ਦਾ ਡਰ ਸੀ।
ਅੱਛਾ ਜੀ।
ਪਲਟਣ ਦੀ ਵਜ੍ਹਾ ਕਰਕੇ ਸਾਨੂੰ ਇਹ ਵੀ ਇਹ ਪਲਟੇ ਨਾ ਕਿਸੇ ਤਰੀਕੇ। ਫਿਰ ਇਹ ਜਿਹੜੇ ਵੀਲ ਅਸੀਂ ਇਹਦੇ ਸਵਿਫਟ ਕਾਰ ਦੇ ਇਹਦੇ ਪਾਏ, ਚੌੜੇ ਪਾਏ। Weight ਨੂੰ ਬੈਲੈਂਸ ਕਰਨ ਵਾਸਤੇ ਅਸੀਂ ਇਹ ਦੋ ਬੈਟਰੀਆਂ ਇਹਦੀਆਂ ਅਸੀਂ ਪਿੱਛੇ ਲਗਾਈਆਂ।
ਅੱਛਾ ਜੀ।
ਇਹ ਓਪਨ ਹੁੱਡ ਵੀ ਹੋ ਜਾਂਦੀ ਹੈ। ਔਰ ਪਲੱਸ ਦੋ ਬੈਟਰੀਆਂ ਅਸੀਂ ਇਹਦੇ ਪਿੱਛੇ ਦਿੱਤੀਆਂ। ਆਹ ਵਾਲੀਆਂ ਦੋ ਫਿਟਿੰਗ ਇਹਦੀ ਪਿੱਛੇ ਹੈ।
ਉਹ ਪ੍ਰੋਪਰ ਬੈਲੈਂਸ ਬਣਾਉਣ।
ਹਾਂਜੀ, ਅਗਲਾ ਔਰ ਬੈਲੈਂਸ ਔਰ ਪਿੱਛੇ ਵੀ ਬੈਲੈਂਸ ਕਰਨ ਵਾਸਤੇ ਗੱਡੀ ਉਲਟੇ ਪਲਟੇ ਨਾ, ਤਾਂ ਕਰਕੇ ਅਸੀਂ ਇਹਨੂੰ ਇਹ ਦੋ ਬੈਟਰੀਆਂ ਪਿੱਛੇ ਔਰ ਦੋ ਅੱਗੇ ਨੂੰ ਬਣਾਇਆ, ਉਹਦਾ ਬੈਲੈਂਸ ਕੀਤਾ।
ਜੀ ਜੀ ਜੀ
ਪਲੱਸ ਅੰਦਰ ਇਹਦੇ ਸਟੀਰੀਓ ਦਿੱਤਾ ਹੈ, ਸਟੀਰੀਓ ਦੀ ਜਿਹੜੀ ਹੈ
ਸਾਰੀ ਫੈਸਿਲਿਟੀਜ਼ ਰੱਖੀਆਂ ਵਿੱਚ, ਸਟੀਰੀਓ ਤੋਂ ਲੈ ਕੇ ਮੋਬਾਈਲ ਫੋਨ, ਜੋ ਐਕਚੁਅਲ ਚ ਮਾਡਲ ਦੇ ਵਿੱਚ ਹੁੰਦਾ ਸੀ। ਤਾਂ ਇਹ ਦੇਖੋ ਤੁਸੀਂ, ਸਟੀਰੀਓ ਵੀ ਹੈਗਾ, ਅੱਗੇ ਵੀ ਬੈਟਰੀ ਰੱਖੀ ਹੋਈ ਹੈ, ਪਿੱਛੇ ਵੀ ਬੈਟਰੀ ਬੈਲੈਂਸ ਵਾਸਤੇ ਬਣਾਈ ਹੈ। ਤੇ ਜੇ ਦੇਖਿਆ ਜਾਵੇ, ਬਹੁਤ ਖਾਸ ਤਰੀਕੇ ਦੇ ਨਾਲ ਇਹਦੀ ਸਾਰੀ ਸੈਟਿੰਗ ਕੀਤੀ ਹੋਈ ਹੈ, ਜੋ ਐਕਚੁਅਲ ਇੱਕ ਬੈਟਰੀ ਵਾਲੀ ਗੱਡੀ ਆਪਾਂ ਬਹੁਤ ਹੁਣ ਸੁਣਦੇ ਹਾਂ ਵੀ ਈ ਰਿਕਸ਼ਾ ਚੱਲਦੇ ਆ, ਉਸ ਦੇ ਹਿਸਾਬ ਦੇ ਨਾਲ ਇਹਨਾਂ ਦੇ ਦਿਮਾਗ 'ਚ ਆਇਆ ਇੱਕ ਬੇਟੀ ਨੂੰ ਤੋਹਫਾ ਦੇਣਾ ਜੋ ਕਿ ਟੌਰ ਦੇ ਨਾਲ ਜਾਵੇ। ਇੱਕ ਪਿਓ ਦੀ ਹਮੇਸ਼ਾ ਰੀਝ ਹੁੰਦੀ ਹੈ ਕਿ ਮੇਰੀ ਜਿਹੜੀ ਧੀ ਆ ਹਮੇਸ਼ਾ ਖੁਸ਼ ਰਵੇ ਤੇ ਇਦਾਂ ਦੀ ਟੌਰ ਦੇ ਨਾਲ ਰਵੇ। ਮੁੰਡਿਆਂ ਵਾਂਗੂ ਪਾਲਦੇ ਨੇ ਕੁੜੀਆਂ ਨੂੰ, ਪਰ ਤੁਸੀਂ ਤਾਂ ਉਹਨੂੰ ਗਿਫਟ ਇਹੋ ਜਿਹਾ ਦੇ ਦਿੱਤਾ ਜੋ ਮੁੰਡੇ ਡਿਮਾਂਡ ਕਰਦੇ ਰਹਿ ਜਾਂਦੇ ਆ।
ਨਹੀਂ ਸਰ, ਮੇਰੀ ਬੇਟੀ ਮੇਰੇ ਲਈ ਸਭ ਕੁਝ ਹੈ।
ਜੀ ਜੀ
ਬਸ ਇਸ ਤੋਂ ਉੱਤੇ ਮੇਰਾ ਜਿਹੜਾ ਲਾਈਫ ਦਾ ਗੋਲ ਸੀ, ਸਾਨੂੰ ਮਿਲ ਗਿਆ। ਹੁਣ ਅਸੀਂ ਇਹਦਾ ਪਾਲਣ ਪੋਸ਼ਣ ਬੜੇ ਪਿਆਰ ਨਾਲ, ਜੋ ਸਾਡੀਆਂ ਰੀਝਾਂ ਮੰਨਦੀਆਂ, ਅਸੀਂ ਉਹ ਲਾ ਰਹੇ ਹਾਂ। ਬੇਸਿਕਲੀ ਕੋਈ ਹੁਣ ਤਮਾ ਨਹੀਂ ਰਹੀ ਲਾਈਫ ਦੇ ਵਿੱਚ ਵੀ ਕਿਉਂਕਿ ਹੁਣ ਹੋਰ ਕੁਝ ਕਰਨਾ ਹੈ, ਬੇਟੀ ਵਾਸਤੇ ਹੀ ਸਭ ਕੁਝ ਸੋਚਿਆ ਜੀ।
ਜੀ ਜੀ ਜੀ
ਤੇ ਪਰਮਾਤਮਾ ਨੇ ਚਾਹਿਆ ਤੇ ਅੱਗੋਂ ਕੁਝ ਹੋਰ ਅਸੀਂ ਇਹਦੇ ਵਾਸਤੇ ਕੁਝ ਬਣਾਵਾਂਗੇ। ਛੋਟੀ ਵਿੰਟੇਜ ਕਾਰ ਦੀ ਇੱਕ ਮੇਰੇ ਦਿਮਾਗ 'ਚ ਹੈ ਵੀ ਵਿੰਟੇਜ ਕਾਰ ਵੀ ਅਸੀਂ ਬਣਾਈਏ, ਜਿਹੜੀ ਸ਼ੈਵੋਲੈਟ ਕੰਪਨੀ ਦੀ ਆਂਦੀ ਸੀ।
ਹਾਂਜੀ ਹਾਂਜੀ
ਉਹ ਬਾਹਰ ਫੋਰਨ ਕੰਟਰੀ ਦੀ, ਉਹ ਵੀ ਮੈਂ ਇੱਕ ਮੇਰੀ ਨਿਗਾਹ 'ਚ ਹੈ। ਉਹ 'ਚ ਮੇਨ ਜਿਵੇਂ ਸਾਨੂੰ ਮੋਦੀ ਸਰਕਾਰ, ਆਪਣੇ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਸਰਾਹਿਆ ਭਈ ਪੋਲਿਊਸ਼ਨ ਫ੍ਰੀ ਆਪਾਂ ਬਣਾਈਏ ਹਿੰਦੁਸਤਾਨ ਨੂੰ।
ਜੀ ਜੀ ਜੀ
ਪੰਜਾਬ ਲੁਧਿਆਣੇ 'ਚ ਵੈਸੇ ਹੀ ਬਹੁਤ ਪੋਲਿਊਸ਼ਨ ਹੈ। ਅਸੀਂ ਇਹਨੂੰ ਇਨਵਾਇਰਨਮੈਂਟ ਇਕੋ ਫਰੈਂਡਲੀ ਹੋਣ ਕਰਕੇ ਇਹਨੂੰ ਬੈਟਰੀਆਂ ਦਾ ਸੈਗਮੈਂਟ ਰੱਖਿਆ, ਨਾ ਕਿ ਪੈਟਰੋਲ ਦਾ ਜਾਂ ਡੀਜ਼ਲ ਅਸੀਂ ਨਹੀਂ ਵਰਤਿਆ ਇਹਦੇ 'ਚ। ਤੇ ਤਾਂ ਇਹਦੀ ਜਿਹੜੀ ਸਪੀਡ ਹੈ ਉਹ 40 ਦੇ ਅੰਡਰ ਹੈ।
ਜੀ ਜੀ ਜੀ
40 ਦੇ ਅੰਡਰ ਹੋਣ ਕਰਕੇ ਜਿਹੜੀ ਆਰਸੀ ਵਗੈਰਾ ਵਗੈਰਾ, ਜੋ ਪਹਿਲੇ ਈ ਰਿਕਸ਼ਾ ਜਦੋਂ ਆਏ ਆ, ਉਹਦੀ ਕੋਈ ਆਰਸੀ ਜਾਂ ਨੰਬਰ ਨਹੀਂ ਸੀ, ਤੇ ਫਿਰ ਅਸੀਂ ਵੀ ਇਹਨੂੰ ਮਤਲਬ ਕਿ 40 ਸਪੀਡ ਦੇ ਅੰਡਰ ਰੱਖ ਕੇ ਇਹਨੂੰ ਬਣਾਇਆ ਗਿਆ।
ਅੱਛਾ ਜੀ।
ਅਗਰ ਗੌਰਮੈਂਟ ਚਾਹੇਗੀ ਅਸੀਂ ਇਹਨੂੰ ਅੱਗੇ ਵਧਾਈਏ ਜਾਂ ਕੁਝ ਹੋਰ ਸੋਚੀਏ, ਤਾਂ ਅਸੀਂ ਇਹਨੂੰ ਚਾਹੁੰਦੇ ਹਾਂ ਵੀ ਇਹਨੂੰ ਕੋਈ ਨੰਬਰ ਅਗਰ ਦੇਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਇਹਦੇ ਵਾਸਤੇ ਪੇ ਕਰਨ ਨੂੰ ਤਿਆਰ ਹਾਂ। ਤੇ ਜਿਹੜਾ ਕੋਈ ਮੇਰੇ ਤੋਂ ਤੁਸੀਂ ਟੈਕਸ ਲੈਣਾ ਹੈ, ਕੋਈ ਹੋਰ ਕੁਛ ਹੀ ਹੈ, ਕੋਈ ਕਾਨੂੰਨੀ ਕਾਰਵਾਈ ਦੇ ਵਿੱਚ ਮਤਲਬ ਕਿ ਅਗਰ ਆਉਂਦੀ ਹੈ ਚੀਜ਼ ਤੇ ਉਹ ਨੰਬਰ ਲਗਾਉਣਾ ਚਾਹੁੰਦੇ ਆ, ਹੁਣ ਨੰਬਰ ਲੱਗਣ ਲੱਗ ਗਿਆ ਈ ਰਿਕਸ਼ਾ 'ਤੇ ਵੀ, ਤੇ ਉਹ ਲਗਾਉਣਾ ਚਾਹੁੰਦੇ ਤੇ ਮੈਂ ਉਹਦੀ ਫੀਸ ਪੇ ਕਰਨ ਨੂੰ ਤਿਆਰ ਹਾਂ ਜੀ।
ਜੀ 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 ਬਹੁਤ ਬਹੁਤ ਧੰਨਵਾਦ ਪ੍ਰਦੀਪ ਜੀ। ਤਾਂ ਤੁਸੀਂ ਦੇਖਿਆ, ਅਮਰੀਕਨ ਵਿਲੀ ਆਪਣੀ ਬੇਟੀ ਵਾਸਤੇ ਤਿਆਰ ਕੀਤੀ ਗਈ। 18 ਸਾਲਾਂ ਬਾਅਦ ਜਿਹੜਾ ਰੱਬ ਨੇ ਇਹਨਾਂ ਨੂੰ ਦਾਤ ਦਿੱਤੀ ਧੀ ਦੀ, ਤਾਂ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਇੱਕ ਗਿਫਟ, ਇੱਕ ਤੋਹਫਾ, ਯਾਦਗਾਰ ਚੀਜ਼ ਉਹਨਾਂ ਵਾਸਤੇ ਬਣਾ ਕੇ ਰੱਖ ਦਿੱਤੀ ਗਈ। ਬੱਚੇ ਜਿਹੜੇ ਨੇ ਹਮੇਸ਼ਾ ਟੋਇਜ਼ ਨੂੰ ਦੇਖ ਕੇ ਐਕਸਾਈਟਮੈਂਟ ਵਿੱਚ ਆ ਜਾਂਦੇ ਨੇ, ਪਰ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਉਸਨੂੰ ਅਸਲ ਗਿਫਟ ਮਿਲ ਗਿਆ। ਜਿਵੇਂ ਉਹ ਪੜ੍ਹਨ ਜਾਂਦੀ ਹੈ ਤਾਂ ਉਸਦੇ ਮਦਰ ਉਹਦੇ ਨਾਲ ਜਾਂਦੇ ਛੱਡਣ ਵਾਸਤੇ, ਘਰ ਦੀ ਸਹੂਲੀਅਤ ਵਾਸਤੇ ਤਿਆਰ ਕਰਵਾਈ ਗਈ ਹੈ। ਬਹੁਤ ਖਾਸ ਚੀਜ਼ ਜੋ ਕਿ ਬੈਟਰੀ ਆਪਰੇਸ਼ਨ ਦੇ ਨਾਲ ਚੱਲਦੀ ਹੈ ਔਰ ਬਿਲਕੁਲ ਕਹਿ ਲਓ ਪੋਲਿਊਸ਼ਨ ਫ੍ਰੀ ਹੈ। ਪੋਲਿਊਸ਼ਨ ਦਾ ਇਸ ਦੇ ਨਾਲ ਕੋਈ ਕਨੈਕਸ਼ਨ ਜਿਹੜਾ ਨਹੀਂ ਬਣਦਾ। ਤਾਂ ਇਹ ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਆਪਣੀ ਫੈਮਿਲੀ ਫਰੈਂਡਸ ਦੇ ਵਿੱਚ ਇਸ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਜੋ ਜੇ ਕੋਈ ਗਿਫਟ ਦੇਣਾ ਚਾਹੁੰਦਾ ਤਾਂ ਇੱਕ ਤਰੀਕਾ ਵਧੀਆ ਗਿਫਟ ਜੋ ਕਿ ਇਸਤੇਮਾਲ ਵੀ ਕੀਤਾ ਜਾ ਸਕੇ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.